ਲਓ ਵੀ ਮਿੱਤਰੋ, ਜੇ ਤੁਸੀਂ ਭਾਲਦੇ ਆ ਨਵੀਂ ਉਮਰ ਦੀ ਵਛੇਰੀ ਢਾਈ ਤਿੰਨ ਸਾਲ ਦੀ, ਉੱਪਰੋਂ ਭਾਲਦੇ ਆ ਗੱਭਣ, ਗੱਭਣ ਵੀ ਅੱਧ ਤੇ ਚਲੀ ਗਈ, ਤੇ ਤੀਜੀ ਚੀਜ਼ ਭਾਲਦੇ ਆ ਸਵਾਰੀ, ਤੇ ਚਾਲ ਤਾਂ ਪਾਣੀ ਤੇ ਤਰਦੀ ਜਾਂਦੀ ਆ। ਹਾਂ ਵੀ ਮਿੱਤਰੋ, ਵਛੇਰੀ ਗੱਭਣ ਲਿਆਤੀ ਤੁਹਾਨੂੰ ਤੇ ਸਾਰੀ ਡਿਟੇਲ ਦਵਾਂਗੇ, ਵੀਡੀਓ ਨਾਲ ਜੁੜੇ ਰਹੋ। ਪਹਿਲਾਂ ਤਾਂ ਸਵਾਗਤ ਆ ਉਹ ਭਰਾਵਾਂ ਦਾ ਜਿਹੜੇ ਆਪਣੇ ਨਾਲ Baba Jita Stud Farm YouTube channel ਤੇ ਜੁੜੇ ਹੋਏ ਆ ਤੇ ਇਹ ਵੀਡੀਓ ਦੇਖ ਰਹੇ ਆ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਮਿੱਤਰੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ, ਤੇ ਅੱਜ ਜਿਵੇਂ ਆਪਾਂ ਵੀਡੀਓ ਦੇ ਸ਼ੁਰੂ 'ਚ ਬੋਲਿਆ, ਉਮਰ ਦੀ ਵੀ ਨਵੀਂ ਆ, ਗੱਭਣ ਵੀ ਆ ਤੇ ਸਵਾਰੀ ਦੀ ਵੀ ਪਾਸ ਆ। ਤੇ ਇੱਦਾਂ ਵੀ ਨਹੀਂ ਮੰਨ ਲਿਓ ਹੈ ਨਾ ਵੀ ਜੇ ਗੱਭਣ ਆ ਤਾਂ ਅੱਧੇ ਕੁ ਮੰਨ ਲਓ ਤੀਹ ਪੈਂਤੀ ਦਿਨਾਂ ਦੀ ਹੋਊ, ਅੱਧ 'ਤੇ ਚਲੀ ਗਈ। ਤੇ ਦੂਜੀ ਗੱਲ ਸਵਾਰੀ ਇਹ ਨਾ ਸਮਝ ਵੀ ਬਸ ਉੱਤੇ ਬਹਾਉਂਦੀ, ਤੁਰਦੀ ਵੀ ਬਾ ਕਮਾਲ ਆ। ਸਾਰੀ ਡਿਟੇਲ ਦਵਾਂਗੇ, ਬਸ ਤੁਸੀਂ ਚੈਨਲ ਕਰ ਲਓ ਸਬਸਕ੍ਰਾਈਬ, ਇੱਦਾਂ ਦੇ ਨਵੇਂ ਤੋਂ ਨਵਾਂ ਤੇ ਚੰਗੇ ਤੋਂ ਚੰਗਾ ਜਾਨਵਰ ਤੇ ਭਾਅ ਪੜਤੇ ਨਾਲ ਆਪਣੇ ਚੈਨਲ ਤੇ ਹੀ ਮਿਲੂ ਤੁਹਾਨੂੰ, ਇਹ ਚੀਜ਼ ਦੀ ਗਾਰੰਟੀ ਦੇ ਦਿੰਦੇ ਆ। ਤੇ ਸੋਹਣੇ ਸੋਹਣੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਵੀਡੀਓ, ਤੇ ਚੈਨਲ ਤੇ ਕਰ ਲਿਓ ਸਬਸਕ੍ਰਾਈਬ, ਜਲਦੀ ਜਲਦੀ ਵੀਡੀਓ ਨੂੰ ਲਾਈਕ ਕਮੈਂਟ ਤੇ ਸ਼ੇਅਰ ਕਰ ਦਿਓ। ਆਜੋ ਦੋਸਤੋ, ਵੱਧਦੇ ਹਾਂ ਵੀਡੀਓ ਵੱਲ। ਦੋਸਤੋ, ਜਿਵੇਂ ਤੁਸੀਂ ਦੇਖਦੇ ਆ, ਕੁਮੈਤ ਵਛੇਰੀ ਆ, ਮੱਥੇ ਪਟਾ, ਤਿੰਨ ਪੈਰ ਚਿੱਟੇ ਆ, ਉਮਰ ਤਿੰਨ ਕੁ ਸਾਲ, ਹਾਈਟ ਉਨਾਹਠ ਪਲੱਸ, ਤੇ ਗੱਭਣ ਹੈਗੀ ਆ ਪੰਜ ਮਹੀਨਿਆਂ ਦੀ, ਮਾਰਵਾੜੀ ਘੋੜੇ ਤੋਂ ਗੱਭਣ। ਤੇ ਚਾਲ ਵਾਲੀ ਵੀਡੀਓ ਤੁਸੀਂ ਸਾਈਡ ਤੇ ਦੇਖ ਸਕਦੇ ਆ। ਤੁਰਦੀ ਤੁਰਦੀ ਬਹੁਤ ਸੋਹਣਾ, ਤੁਸੀਂ ਆ ਕੇ ਸਾਹਮਣੇ ਆ ਤਾਂ ਛੋਟੀਆਂ ਛੋਟੀਆਂ ਕਲਿੱਪਾਂ, ਬੰਦਾ ਰਾਈਡਰ ਨਾ ਹੋਣ ਦੀ ਵਜ੍ਹਾ ਨਾਲ ਤੇ ਆਪਾਂ ਵੀਡੀਓ ਨਹੀਂ ਬਣਾਈ, ਤੇ ਇੱਕ ਜਿਹੜੀ ਮੂਹਰੇ ਕਲਿੱਪ ਜਿਹੀ ਲਾਈ ਸੀ ਉਹ ਤੁਸੀਂ ਦੇਖ ਸਕਦੇ। ਤੁਰਦੀ ਬਹੁਤ ਸੋਹਣਾ, ਤੁਹਾਨੂੰ ਆਹ ਕਲਿੱਪ ਤੋਂ ਹੀ ਅੰਦਾਜ਼ਾ ਤੁਸੀਂ ਆਪ ਹੀ ਲਾ ਲੈਣਾ ਵੀ ਹਾਂ ਸੋਹਣਾ ਤੁਰਦੀ। ਬਾਕੀ ਜਿਹੜੀ ਬਰੀਕੀ ਆ ਤੇ ਮਜ਼ਬੂਤੀ ਆ ਸਾਰੀ ਚੰਗੀ, ਚੰਗੇ ਘੋੜੇ ਤੋਂ ਗੱਭਣ ਆ ਦੋਸਤੋ। ਗੱਭਣ ਵੀ ਆਏ ਆ ਪੰਜ ਮਹੀਨਿਆਂ ਦੀ ਚਲੀ ਗਈ, ਤੇ ਆਪਦੀ ਜਿਹੜੇ ਮਰਜ਼ੀ ਡਾਕਟਰ ਤੋਂ ਦੁਬਾਰਾ ਚੈੱਕ ਕਰਵਾ ਕੇ ਲਿਜਾ ਸਕਦੇ। ਮਾਰਕਿੰਗ ਬਹੁਤ ਚੰਗੀ ਆ, ਉੱਪਰੋਂ ਮੋਟਾ ਥੱਲੋਂ ਜਮਾਂ ਬਰੀਕ, ਤੇ ਪੈਰ ਵੀ ਤਿੰਨੇ ਚਿੱਟੇ, ਤਿੰਨੇ ਐਂ ਚਿੱਟੇ ਵੀ ਜਿਵੇਂ ਜਰਾਬਾਂ ਪਾਈਆਂ ਹੁੰਦੀਆਂ। ਪੇਟ ਪੂਟ ਦੀ ਖੁੱਲ੍ਹੀ ਆ, ਪਿੱਠ ਪੁੜੇ ਦੀ ਚੰਗੀ ਹੈ, ਗਰਦਨ ਦਾ ਜਿਹੜਾ ਕੱਟ ਪੁਆਇੰਟ ਆ, ਕੰਡੀਸ਼ਨ ਆ ਬਹੁਤ ਜ਼ਿਆਦਾ ਚੰਗੀ ਆ। ਸੋ ਜਿਹੜਾ ਵੀ ਮੇਰਾ ਭਰਾ ਮਾਰਵਾੜੀ ਘੋੜੀ ਦਾ ਚਾਹਵਾਨ ਹੋਇਆ, ਸੁਨੱਖੀ ਘੋੜੀ ਲੈਣ ਦਾ ਚਾਹਵਾਨ ਹੋਇਆ, ਤਾਂ ਉਹ ਆ ਜ਼ਰੂਰ ਦੇਖਿਓ। ਤੇ ਰੇਟ ਬਹੁਤ ਜਾਇਜ਼ ਆ, ਆਪਾਂ ਕਹਿ ਸਕਦੇ ਹਾਂ ਇੰਨੇ ਤਾਂ ਅੱਜ ਕੱਲ੍ਹ ਚੰਬੀ ਵਛੇਰੀ ਵੀ ਨਹੀਂ ਮਿਲਦੀ। ਆਹ ਤਾਂ ਫੇਰ ਆਪਾਂ ਗੱਭਣ ਘੋੜੀ ਦੇਈ ਜਾਂਦੇ ਹਾਂ, ਗੱਭਣ ਘੋੜੀ ਦੇ ਨਾਲ ਬੱਚਾ ਦੇਈ ਜਾਂਦੇ ਹਾਂ। ਦੋ ਜਾਨਵਰ ਮੰਨ ਲਓ ਹੁਣ ਪੰਜ ਛੇ ਮਹੀਨਿਆਂ ਦਾ ਤਾਂ ਬੱਚਾ ਢਿੱਡ 'ਚ ਬਣ ਜਾਂਦਾ। ਸੋ ਦੋ ਜਾਨਵਰ ਆ ਥੋੜ੍ਹੇ ਪੰਜ ਪੰਜ ਛੇ ਮਹੀਨੇ ਗੱਭਣ ਹੋ ਗਈ ਤੇ ਪੰਜ ਕੁ ਮਹੀਨੇ ਤਾਈਂ ਇਹਨੇ ਸੂ ਪੈਣਾ।
ਸੋ ਜਿਹੜਾ ਵੀ ਮੇਰਾ ਭਰਾ ਕੋਈ ਗੱਭਣ ਘੋੜੀ ਲੈਣ ਦਾ ਚਾਹਵਾਨ ਹੋਇਆ, ਚੰਗੀ ਬਰੀਕੀ ਵਾਲੀ, ਚੰਗੀ ਕੁਆਲਿਟੀ ਦੀ, ਤੋਰੇ ਵਾਲਾ ਸ਼ੌਂਕ ਵੀ ਪੂਰਾ ਕਰੂ, ਬਰੀਡਿੰਗ ਵਾਲਾ ਵੀ, ਚੰਗੇ ਬੱਚੇ ਸੂ, ਲੈਂਥ ਲੁੰਥ ਦੀ ਖੁੱਲ੍ਹੀ ਆ। ਸੋ ਆਪਾਂ ਦਿਖਾਤੇ ਚਾਰੇ ਪਾਸਿਓਂ ਤੁਹਾਨੂੰ, ਵਾਲ ਭੌਰੀਆਂ ਦੀ ਜਮਾਂ ਸਾਫ਼ ਆ, ਸਾਊ ਠੰਡੀ ਆ। ਤੇ ਮੇਨ ਗੱਲ ਜਿਹੜਾ ਰੇਟ ਆ, ਰੇਟ ਇਹੋ ਜਿਹਾ ਨਹੀਂ ਮਿਲਣਾ, ਜਿੱਥੋਂ ਮਰਜ਼ੀ ਰੇਟ ਪਤਾ ਲੈ ਲਿਓ। ਜੇ ਇਹ ਤੋਂ ਸਸਤੀ ਇੰਨੀ ਸੁਨੱਖੀ ਘੋੜੀ ਤੁਹਾਨੂੰ ਮਿਲਦੀ ਹੋਈ ਤਾਂ, ਜਿਹਦੇ ਸਾਰੇ ਫੀਚਰ ਹੋਣ, ਮਾਰਵਾੜੀ ਵੀ ਹੋਵੇ, ਉੱਪਰੋਂ ਗੱਭਣ ਵੀ ਹੋਵੇ ਤੇ ਤੁਰਦੀ ਵੀ ਤੋਰਾ ਚੰਗਾ ਹੋਵੇ, ਫਿਰ ਮੈਨੂੰ ਆ ਕੇ ਕਹੋ ਬਾਈ ਸਾਨੂੰ ਯਾਰ ਇਹ ਤੋਂ ਸਸਤੀ ਘੋੜੀ ਮਿਲੀ ਜਾਂਦੀ ਹੈ, ਹੈ ਨਾ। ਸੋ ਇੱਕ ਨੰਬਰ ਮੈਂ ਦੇ ਦੂੰ ਲਾਸਟ 'ਤੇ, ਜੇ ਤੁਹਾਡੇ ਫਿੱਟ ਬੈਠੀ ਤਾਂ ਰੇਟ ਲਾ ਲਿਓ। ਇੱਕ ਵਾਰ ਆਪਾਂ ਸਾਹਮਣੇ ਦਿਖਾਤੀ ਤੁਹਾਨੂੰ ਤੇ ਤੁਸੀਂ ਆ ਕੇ ਸਾਹਮਣੇ ਫਾਰਮ 'ਤੇ ਦੇਖ ਸਕਦੇ ਹੋ। ਨੰਬਰ ਕਰ ਲਿਓ ਮਿੱਤਰੋ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਮਿਲਦੇ ਹਾਂ ਜਲਦ ਕਿ ਹੋਰ ਵੀਡੀਓ ਨਾਲ। ਤੁਸੀਂ ਆਹ ਵੀਡੀਓ ਦੇਖ ਕੇ ਫੋਨ ਜ਼ਰੂਰ ਕਰਿਓ, ਜੇ ਵੀਡੀਓ ਪਸੰਦ ਆਈ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਨੰਬਰ ਸਕਰੀਨ ਉੱਤੇ ਵੀ ਚੱਲ ਪਏ। ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਈ, ਚੀਜ਼ ਦੱਸਣ ਵੱਲੋਂ ਰਹਿ ਗਈ ਹੋਈ, ਤਾਂ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ। ਤੇ ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਜਲਦ ਇੱਕ ਹੋਰ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।